ਗੁਰੂ ਪਰਖਾਲਸਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਜ਼ਰੂਰੀ ਬੇਨਤੀਆਂ ਅੜੇ ਅਤੇ ਬਹੁਤ ਹੀ ਦੁੱਖ ਦੇ ਨਾਲ ਖਾਲਸਾ ਪੰਥ ਨੂੰ ਕਰ ਰਿਹਾ ਦਾਸ ਚਰਨ ਸਿੰਘ ਟੀਵੀ ਡਲ ਇੰਗਲੈਂਡ ਧਰਮ ਜੋਤ ਜਥਾ ਦਮਦਮਿਤਕਸਾਲ ਟੀਵੀ ਡੇਲ ਇੰਗਲੈਂਡ ਯੂਕੇ ਆਪ ਜੀ ਦੇ ਨਾਲ ਕੌਮੀ ਤੌਰ ਤੇ ਧਾਰਮਿਕ ਤੌਰ ਤੇ ਬਚਨ ਬਲਾਸ ਸਾਂਝੇ ਕਰਨੇ ਹਨ ਕਿਉਂਕਿ ਜੋ ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਪ੍ਰਬੰਧਕ ਕਮੇਟੀ ਨੇ ਜੋ ਬਸੰਤੀ ਰੰਗ ਅਤੇ سرمਈ ਰੰਗ سرمਈ ਦਾ ਮਤਲਬ ਸੁਰਮੇ ਵਰਗਾ ਇਹਨਾਂ ਦੇ ਨਿਸ਼ਾਨ ਸਾਹਿਬ ਆਸਤੇ ਕਿਆ ਕਿ ਚਲੋਣੇ ਆ ਕਿੰਨਾ ਮੰਦ ਭਾਗਾ ਇਹ ਬਿਆਨ ਹੈ ਗੁਰੂ ਪਿਆਰੇ ਖਾਸਾ ਜੀ ਆਪ ਦੇ ਕੋਲ ਅਨੇਕਾਂ ਗ੍ਰੰਥਾਂ ਗੁਰੂ ਸਾਹਿਬਾਂ ਦੇ ਸਮੇਂ ਦੇ ਕੇ ਨਿਸ਼ਾਨ ਸਾਹਿਬ ਕੇਸਰੀ ਪ੍ਰਵਾਨਤ ਹੈ ਕੋਮੀ ਔਰ ਦਸਵੇਂ ਪਾਤਸ਼ਾਹ ਨੇ ਅਨੰਤਪੁਰ ਸਾਹਿਬ ਅਮਰਿਸ਼ ਕੋਣ ਸਮੇਂ ਨੀਲਾ ਵੀ ਚਲਾਇਆ ਸੀ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਅਮਰਦਾਸ ਜੀ ਮਹਾਰਾਜ ਜੀ ਨੇ ਭਾਈ ਪਾਰੋ ਜੀ ਪਾਸੋਂ ਚਿੱਟਾ ਨਿਸ਼ਾਨ ਸਾਹਿਬ ਗੋ ਗੋਇੰਦਵਾਲ ਸਾਹਿਬ ਚਲਵਾਇਆ ਸੀ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਅੱਜ ਜਿਹਨਾਂ ਦਾ ਸਥਾਨ ਟੀਵੀ ਡਲ ਵਿਖਿਆ ਹੈ ਇੰਗਲੈਂਡ ਵਿੱਚ ਉੱਥੋਂ ਦਾਸ ਬੇਨਤੀ ਕਰ ਰਿਹਾ ਹੈ ਕਿ ਜਦੋਂ ਸ੍ਰੀ ਕਲਤਕ ਸਾਬ ਜੀ 1609 ਦੇ ਵਿੱਚ ਗੁਰੂ ਮਹਾਰਾਜ ਨੇ ਸਾਜੇ ਹਨ ਉਸ ਵੇਲੇ ਮੀਰੀ ਪੀਰੀ ਦੇ ਨਿਸ਼ਾਨ ਸਾਹਿਬ ਜਿਵੇਂ ਮੀਰੀ ਪੀਰੀ ਦੀਆਂ ਦੋ ਕਿਰਪਾਨਾਂ ਇਸੇ ਤਰ੍ਹਾਂ ਹੀ ਦੋ ਨਿਸ਼ਾਨ ਸਾਹਿਬ ਉਹ ਕੇਸਰੀ ਰੰਗ ਦੇ ਚਲਾਏ ਸੀ ਸਾਨੂੰ ਭਰਮ ਪਲੇਖਾ ਨਹੀਂ ਹੋਣਾ ਚਾਹੀਦਾ ਕਈ ਲੋਕਾਂ ਦੇ ਬਿਆਨ ਆ ਕਿ ਸਿੱਖਾਂ ਦਾ ਇਹਨਾਂ ਰੰਗਾਂ ਦੇ ਨਾਲ ਕੋਈ ਸਿੱਖ ਕਿਸੇ ਦਾ ਰੰਗ ਦੇ ਨਾਲ ਸਬੰਧ ਨਹੀਂ ਹਾਂ ਕਈ ਲੋਕ ਇਹ ਵੀ ਕਹਿੰਦੇ ਵੀ ਸਾਡਾ ਗੁਰੂ ਨਾਲ ਕੋਈ ਸਬੰਧ ਨਹੀਂ ਕਈ ਲੋਕ ਗੁਰੂ ਕੀ ਬਾਣੀ ਤੇ ਕਿੰਤੂ ਪ੍ਰੰਤੂ ਕਰ ਰਹੇ ਹਨ ਕਈ ਲੋਕ ਗੁਰੂ ਕੇ ਸਥਾਨਾਂ ਤੇ ਮੱਕੇ ਤੇ ਪੰਜਾ ਸਾਹਿਬ ਤੇ ਖੋਰ ਬੜੇ ਸਥਾਨ ਹੈ ਜਿਨ੍ਹਾਂ ਤੇ ਉਹ ਸ਼ੰਕਾਵਾਦੀ ਗੁਰੂ ਕੇ ਸਿੱਖਾਂ ਦੇ ਵਿੱਚ ਸ਼ੰਕਾ ਪਾਉਣ ਵਾਸਤੇ ਆਪਣਾ ਕੋਝਾ ਪ੍ਰਚਾਰ ਕਰਦੇ ਰਹਿੰਦੇ ਹਨ ਕਈ ਦਸਮ ਦੀ ਬਾਣੀ ਕਲਗੀਧਰ ਪਾਸ਼ਾ ਜੀ ਦੀ ਬਾਣੀ ਜਿਹਦੇ ਵਿੱਚ ਸਾਰਾ ਕੁਝ ਸਾਡੇ ਵਾਸਤੇ ਆ ਅਤੇ ਕਈ ਇੱਥੋਂ ਤੱਕ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਰਾਗਮਾਲਾ ਜਾਂ ਸਿੱਖਾਂ ਦੀ ਬਾਣੀ ਤੇ ਵੀ ਭਗਤਾਂ ਦੀ ਬਾਣੀ ਤੇ ਵੀ ਕਿੰਤੂ ਪ੍ਰੰਤੂ ਕਰਦੇ ਆ ਖਾਲਸਾ ਜੀ ਗੁਰੂ ਸਾਹਿਬ ਨੂੰ ਤਾਂ ਆਪਣਾ ਹੁਕਮ ਮੰਨਣ ਵਾਲਾ ਹੀ ਸਦਾ ਪਿਆਰਾ ਰਿਹਾ ਜਿਸ ਨੇ ਹੁਕਮ ਤੋਂ ਕਿੰਤੂ ਪ੍ਰੰਤੂ ਕੀਤਾ ਉਹ ਗੁਰੂ ਘਰ ਤੋਂ ਸਦਾ ਹੀ ਵਿਛੋੜਾ ਉਸ ਦਾ ਪੈ ਗਿਆ ਤੇ ਗੁਰੂ ਸਾਹਿਬ ਨੇ ਉਹਨਾਂ ਨੂੰ ਆਪਣੇ ਅੰਗ ਨਹੀਂ ਲਾਇਆ 10 ਬੇਨਤੀ ਕਰੂਗਾ ਕਿ ਜਿਵੇਂ ਕਰੋਨਾ ਦੀ ਬਿਮਾਰੀ ਨਾ ਲੱਗੀ ਸੀ ਮਾਰਾ ਜਾ ਉਹਨਾਂ ਦਾ ਪ੍ਰਬੰਧ ਕਮੇਟੀ ਉਹਦੇ ਕੁਝ ਗੈਰ ਜ਼ਿੰਮੇਵਾਰ ਦਾਸ ਤਾਂ ਕਹੂਗਾ ਜਿਹੜੇ ਜ਼ਿੰਮੇਵਾਰੀ ਨਾਲ ਨਾ ਕੰਮ ਕਰੇ ਉਹਦਾ ਮਤਲਬ ਗੈਰ ਜ਼ਿੰਮੇਵਾਰ ਹੁੰਦਾ ਉਹਨਾਂ ਨੇ ਸਰਮਈ ਰੰਗ ਤੇ ਬਸੰਤੀ ਰੰਗ ਦਾ ਨਿਸ਼ਾਨ ਸਭ ਚਲਾਉਣ ਵਾਸਤੇ ਕਿਹਾ ਤੇ ਕੁਝ ਲੋਕ ਇਦਾਂ ਸੀ ਜਿਦਾਂ ਪਹਿਲਾਂ ਹੀ ਉਹਨਾਂ ਨੇ ਰੰਗਾ ਕੇ ਰੱਖਿਓ ਆ ਉਹਨਾਂ ਨੂੰ ਇਦਾਂ ਜਿਦਾ ਕਰੋਨਾ ਹੋ ਗਈ ਦਵਾ-ਦਵਾ ਤੇ ਸਰੋਪਾਉ ਗੁਰੂ ਘਰਾਂ ਦੇ ਵਿੱਚ ਬਸੰਤੀ ਰੰਗ ਦੇ ਦੇਣੇ ਸ਼ੁਰੂ ਕਰ ਦਿੱਤੇ ਆ ਔਰ ਉਸ ਰੰਗ ਦੀਆਂ ਦਸਤਾਰਾਂ ਸਜਾਉਣੀਆਂ ਸ਼ੁਰੂ ਕਰ ਦਿੱਤੀਆਂ ਮੈਨੂੰ ਇਹ ਪਤਾ ਲੱਗ ਰਿਹਾ ਕਿ ਇਹ ਇਸ ਰੰਗ ਦੇ ਨਾਲ ਕਿੱਥੇ ਇੱਕ ਤੱਕ ਸੱਚकांड ਦੇ ਵਿੱਚ ਜਾਣ ਦੀ ਤਿਆਰੀ ਕਰੀ ਬੈਠੇ ਆ ਗੁਰੂ ਸਾਹਿਬ ਤੋਂ ਮੁਨਕਰ ਹੋ ਕੇ ਅੱਗੇ ਪਿੱਛੇ ਜਾ ਨਵਾਂ ਕੈਲੰਡਰ ਚਲਾਇਆ ਸੀ ਇਸੇ ਤਰ੍ਹਾਂ ਹੀ ਕਿਉਂਕਿ ਜਿਹੜੇ ਗੁਰੂ ਘਰ ਦੇ ਨਾਲ ਬੈਰ ਵਿਰੋਧ ਰੱਖਣ ਵਾਲੇ ਉਹ ਸਮੇਂ-ਸਮੇਂ ਅਨੁਸਾਰ ਕੋਈ ਨਾ ਕੋਈ ਨਵੀਂ ਗੱਲ ਕੱਢ ਗਏ ਪੰਥ ਦੇ ਵਿੱਚ ਫੁੱਟ ਪਾਉਂਦੇ ਹਨ ਉਹਨਾਂ ਨੂੰ ਪਤਾ ਹੈ ਕਿ ਪੰਥ ਇੱਕ ਸੋਰ ਦੇ ਚੱਲੇ ਗੁਰੂ ਸਾਹਿਬ ਦੀ ਆਗਿਆ ਦੇ ਵਿੱਚ ਰਹਿਣਗੇ ਤੇ ਇਹਨਾਂ ਨੂੰ ਦੁਨੀਆ ਦੇ ਵਿੱਚ ਕੋਈ ਵੀ ਜਿੱਤਣ ਵਾਲਾ ਨਹੀਂ ਇਹ ਸਦਾ ਵਾਸਤੇ ਦੇ ਜੇਤੂ ਆ ਅਕਾਲ ਪੁਰਖ ਕੀ ਬੋਝ ਹੈ ਜਦੋਂ ਔਣਤਈਆਂ ਆ ਜਾਂਦੀਆਂ ਹਨ ਤੇ ਗੁਰੂ ਸਾਹਿਬ ਜੀ ਆਪਣਾ ਹੱਥ ਪਿੱਛੇ ਖਿੱਚ ਲੈਂਦੇ ਹਨ ਇਸ ਕਰਕੇ ਫੁੱਟ ਪਾ ਕੇ ਕੁਝ ਲੋਕ ਜਨਨ ਨੂੰ ਗੁਰੂ ਸਾਹਿਬ ਦੇ ਨਾਲ ਕੋਈ ਪ੍ਰੇਮ ਨਹੀਂ ਹੁੰਦਾ ਦਿਖਾਵਾ ਉਹਨਾਂ ਦਾ ਇਹ ਹੁੰਦਾ ਕਿ ਸਾਡਾ ਗੁਰੂ ਸਾਹਿਬ ਦੇ ਨਾਲ ਪ੍ਰੇਮ ਬਹੁਤ ਹੈ ਪਰ ਗੁਰੂ ਤੇ ਵਾਰ ਕਰਨ ਲੱਗੇ ਇੱਕ ਪਲ ਵੀ ਨਹੀਂ ਵਿਚਾਰਦੇ ਸੋਦਾਸ ਇਸ ਕਰਕੇ ਬੇਨਤੀ ਕਰ ਰਿਹਾ ਕਿ ਸਾਡੀਆਂ ਪੁਰਾਣੀਆਂ ਰਵਾਈਤਾਂ ਹੁਣ ਕਈ ਵਾਰੀ ਦੇਖਣ ਨੂੰ ਮਿਲਦਾ ਮਿਲਦਾ ਕਿ ਸਾਡੀਆਂ ਬੀਬੀਆਂ ਵੀ ਨੱਚਣ ਵਾਸਤੇ ਜਦੋਂ ਤੀਆਂ ਆਉਂਦੀਆਂ ਅਮਰਤਾਰੀ ਬੀਬੀਆਂ ਅਮਰਤਾਰੀ ਸਿੰਘਾਂ ਦੀਆਂ ਬੀਬੀਆਂ ਜਿਹੜੇ ਕਹਿੰਦੇ ਮਰਿਆਦਾ ਦੇ ਵਿੱਚ ਸਾਡੇ ਵਿੱਚ ਢੇਲੀ ਕੋਈ ਨਹੀਂ ਉਹ ਜਾ ਕੇ ਡਾਂਸ ਕਰਦੀਆਂ ਉਹ ਕਰਦੇ ਅਸੀਂ ਆਪਣੀ ਪ੍ਰਾਣੀ ਰਵੈਤ ਨੂੰ ਕੁਝ ਕਿ ਇਦਾਂ ਦੇ ਲੋਕ ਉਹ ਕਈ ਕਹਿੰਦੇ ਅਸੀਂ ਪ੍ਰਾਣੀ ਰਵੈਤ ਨੂੰ ਕਾਇਮ ਰੱਖ ਰਹੀਆਂ ਪ੍ਰਾਣੀ ਰਵੈਤ ਦੇ ਵਿੱਚ ਇਹ ਬੀਬੀਆਂ ਸਿਰ ਟਾਕੇ ਆਨੰਦ ਕਾਰਜ ਕਰਵਾਉਂਦੀਆਂ ਸੀ ਔਰ ਤਾਂ ਅੱਧੇ ਤੋਂ ਜ਼ਿਆਦਾ ਸਿਰ ਨੰਗਾ ਹੁੰਦਾ ਕਹਿ ਕੇ ਸਿਰ ਟਕਾਉਣਾ ਪੈਂਦਾ ਆਪਣਾ ਸਰੀਰ ਢੱਕਦਿਆਂ ਸੀ ਕਦੇ ਨੰਗਾ ਸਿਰ ਰੱਖਦਿਆਂ ਹੀ ਨਹੀਂ ਸੀ ਉਹ ਪ੍ਰਾਣੀਆਂ ਰਵੈਤਾਂ ਤੁਹਾਨੂੰ ਚੰਗੀਆਂ ਕਿਉਂ ਨਹੀਂ ਚੰਗੀਆਂ ਲੱਗਦੀਆਂ ਬੁਰੀਆਂ ਹੀ ਕਿਉਂ ਚੰਗੀਆਂ ਲੱਗਦੀਆਂ ਆਪਾਂ ਆਪਣਾ ਖੁਦ ਆ ਜਿਹੜਾ ਵੀ ਇਹ ਕਾਰਜ ਕਰਦਾ ਇਨਸਾਨ ਉਹ ਆਪਣਾ ਖੁਦ ਆਪ ਨੁਕਸਾਨ ਕਰ ਰਿਹਾ ਔਰ ਜੇ ਕੋਈ ਕਵੇ ਕਿ ਇਹਦੇ ਨਾਲ ਮਨ ਦੇ ਵਿੱਚ ਭੁਲੇਖਾ ਪਾਇਆ ਹੋਵੇ ਕਿ ਮੇਰੀ ਕੋਈ ਸਫਲਤਾ ਹੋ ਜਾਊ ਮੈਂ ਗੁਰੂ ਘਰ ਦੇ ਵਿੱਚ ਪ੍ਰਵਾਨ ਹੋ ਜਾਂ ਆਪਣੇ ਮਨ ਦੇ ਵਿੱਚ ਸ਼ੰਕੇ ਪੱਲਣੇ ਚੰਗੇ ਨਹੀਂ ਹੁੰਦੇ ਖਤਰਨਾਕ ਹੁੰਦੇ ਹਨ ਉਹ ਸੰਸਾਰ ਦੇ ਵਿੱਚ ਆਇਆ ਹੋਇਆ ਆਪਣਾ ਜੀਵਨ ਇਹ ਸਮਝ ਲਓ ਕਿ ਬੇਅਰਥ ਕਰਕੇ ਚਲੇ ਜਾਣਗੇ ਜੇਕਰ ਆਪਾਂ ਗੁਰੂ ਸਾਹਿਬ ਜੀ ਦੇ ਦੱਸੇ ਹੋਏ ਤੇ ਕੁਝ ਨਾ ਕੁਝ ਚੱਲਾਂਗੇ ਫੇਰ ਵੀ ਸਾਡਾ ਭਲਾ ਹੋ ਜਾਏਗਾ ਸੋ ਇੰਨੀਆਂ ਬੇਨਤੀਆਂ ਇਸ ਕਰਕੇ ਕੀਤੀਆਂ ਕਿ ਸਾਡੇ ਚੰਗੇ ਚੰਗੇ ਥਾਮਾਂ ਤੇ ਹਿੰਦੁਸਤਾਨ ਦੇ ਵਿੱਚ ਵੀ ਤੇ ਪੰਜਾਬ ਦੇ ਵਿੱਚ ਵੀ ਕੁਝ ਲੋਕਾਂ ਨੇ ਐਡੀ ਛੇਤੀ ਬਸੰਤੀ ਰੰਗ ਕਿਉਂਕਿ ਸਰਮਈ ਤਾਂ ਉਹਨਾਂ ਨੂੰ ਚਾਹ ਦੇਣਾ ਚੰਗਾ ਲੱਗਦਾ ਹੋਵੇ ਜੇ ਨਹੀਂ ਚਲਾਇਆ ਪਰ ਬਸੰਤੀ ਤੇ ਬੜੀ ਛੇਤੀ ਉਹ ਤਿਆਰ ਹੋ ਗਏ ਤੇ ਚਲਾਉਣ ਲੱਗੇ ਆ ਜਦ ਸਿਰੋਪਹੁ ਦੇਣ ਲੱਗ ਪਏ ਇਹਨਾਂ ਗੱਲਾਂ ਤੇ ਥੋੜਾ ਖਿਆਲ ਕਰੋ ਜੇ ਗੁਰੂ ਸਾਹਿਬ ਦੇ ਮਨ ਨੂੰ ਨਾ ਭਾਵੇ ਤੇ ਫੇਰ ਖਾਲਸਾ ਜੀ ਕੋਈ ਥਾਂ ਬੰਨਣਾ ਨਹੀਂ ਰਹਿ ਜਾਂਦਾ ਉਸ ਸਿੱਖ ਵਾਸਤੇ ਗੁਰੂ ਸਾਹਿਬ ਤੋਂ ਡਰੀਏ ਗੁਰੂ ਸਾਹਿਬ ਦੀਆਂ ਚਲਾਈਆਂ ਹੋਈਆਂ ਮਰਿਆਦਾ ਨੂੰ ਆਪਣੇ ਮਨ ਦੇ ਵਿੱਚ ਸਤਕਾਰ ਰੱਖ ਕੇ ਚੱਲੀਏ ਗੁਰੂ ਸਾਹਿਬ ਭਲਾ ਕਰਨਗੇ ਇੰਨੀਆਂ ਗੱਲਾਂ ਕਰਦੇ ਹੋਏ ਕਿਉਂਕਿ ਆਸ ਵੇਲੇ ਭਲੇਖਾ ਪਾਉ ਲੋਕਾਂ ਨੇ ਬੜਾ ਕੋਝੋੜ ਨੂੰ ਨਵਾਂ ਸ਼ੁਰੂ ਕੀਤਾ ਕੈਲੰਡਰ ਚਲਾਉਣ ਲੱਗਾ ਤਾਂ ਵੀ ਦਸਾਂ ਨੇ ਬੇਨਤੀ ਕੀਤੀ ਸੀ ਡਰ ਵੀ ਵਿਖੇ ਕਿ ਤੁਹਾਡਾ ਕੈਲੰਡਰ ਚਲਾਇਆ ਚੱਲਣਾ ਨਹੀਂ ਪਾਲ ਸਿੰਘ ਪੁਰੇਵਾਲ ਉੱਥੇ ਬੈਠਾ ਸੀ ਜਿਹਨੂੰ ਕੋਈ ਗੱਲ ਨਹੀਂ ਸੀ ਆਉਂਦੀ ਉਹ ਕਹਿੰਦੇ ਸਾਡੀ 20 ਸਾਲ ਦੀ ਕਮਾਈ ਖਰਾਬ ਕਰਨਾ ਆ ਗਿਆ ਕਿਉਂਕਿ 20 ਸਾਲ ਦੀ ਕਮਾਈ ਜਿਹੜੀ ਸੀ ਉਹ ਹਿੰਦ ਸਰਕਾਰ ਨੇ ਕਰਾਈ ਹੋਈ ਸੀ ਕਿ ਸਿੱਖਾਂ ਦੇ ਵਿੱਚ ਦੁੱਬਦਾ ਕਿਵੇਂ ਪਾਉਣੇ ਆ ਉਹਨਾਂ ਨੂੰ ਦੱਸਿਆ ਸੀ ਨਹੀਂ ਚੱਲਣਾ ਹਾਲੇ ਵੀ ਰਿਕਾਰਡਿੰਗ ਕੀਤੀ ਹੋਈ ਸਾਡੀ ਰਜਿੰਦਰ ਸਿੰਘ ਪੁਰੇਵਾਲ ਦੇ ਕੋਲ ਡਰ ਵੀ ਵਿਖੇ ਹੈ ਉਹ ਸੰਗਤਾਂ ਨੂੰ ਮੈਂ ਉਹਨੂੰ ਬੇਨਤੀ ਕਰਦਾ ਕਿ ਟੈਲੀਵਿਜ਼ਨਾਂ ਉੱਤੇ ਲਾ ਕੇ ਇੱਕ ਵਾਰੀ ਸਾਡੇ ਵਿਚਾਰ ਉਹਨਾਂ ਦੇ ਵੀ ਸੁਣਾ ਦੇਣ ਕਿ ਤੁਸੀਂ ਜਿਹੜਾ ਕੁਝ ਚਲਾਓਗੇ ਗੁਰਮਤ ਤੋਂ ਉਲਟੇ ਨਹੀਂ ਚੱਲੇਗਾ ਖਤਮ ਹੋ ਜਾਵੇਗਾ ਔਰ ਜਿਹੜੇ ਲੋਕੇ ਕੰਮ ਕਰਦੇ ਉਹਨਾਂ ਨੂੰ ਆਪਦੇ ਮੂੰਹ ਦੀ ਖਾਣੀ ਪਾਉਗੀ। ਦਾਸ ਕੋਲੋਂ ਬੋਲਦੇ ਕੋਲੋਂ ਹੋ ਸਕਦਾ ਵੱਧ ਘੱਟ ਲੱਭ ਜਿਹੜੇ ਆ ਨਿਕਲ ਗਏ। ਉਹਨਾਂ ਦੀ ਦਾਸ ਸਮੁੱਚੀ ਸਾਧ ਸੰਗਤ ਗੁਰਸਿੱਖਾਂ ਪਾਸੋਂ ਖਿਮਾ ਮੰਗਦਾ ਹੈ ਕਿਸੇ ਨੇ ਵੀ ਵਿਚਾਰ ਕਰਨੇ ਹੋਣ ਜੀ ਸਤ ਕੇ ਜਦੋਂ ਮਰਜੀ ਬਹਿ ਕੇ ਆਪਾਂ ਵਿਚਾਰ ਕਰੋ ਪਰ ਆਪਣੇ ਇਤਿਹਾਸ ਨੂੰ ਪਰੋਲੋ ਕਿ ਸਾਡੇ ਗੁਰੂ ਸਾਹਿਬ ਨੇ ਸਾਨੂੰ ਕੀ ਉਪਦੇਸ਼ ਦਿੱਤਾ ਹੋਈਆਂ ਭੁੱਲਾਂ ਚੁੱਕਾਂ ਦੀ ਖਮਾ ਬਖਸ਼ੀ ਬਲਾਉ ਫਤਿਹ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ